Punjab ਦੇ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਅੱਜ ਆਪਣੇ ਵਿਧਾਨ ਸਭਾ ਇਲਾਕੇ ਦਿੜਬਾ ਦੇ ਵਿੱਚ ਆਏ, ਜਿੱਥੇ ਉਹਨਾਂ ਨੇ ਸ਼ਹਿਰ ਦੇ ਵਿੱਚ ਸਾਫ਼ ਸਫਾਈ ਨੂੰ ਲੈ ਕੇ ਆ ਰਹੀਆਂ ਸਮੱਸਿਆਵਾਂ ਨੂੰ ਦੇਖਦੇ ਹੋਏ ਨਗਰ ਪੰਚਾਇਤ ਦਿੜਬਾ ਨੂੰ ਤਕਰੀਬਨ 50 ਲੱਖ ਰੁਪਏ ਦੀਆਂ ਮਸ਼ੀਨਾਂ ਸਪੁਰਦ ਕੀਤੀਆਂ, ਜਿਸ ਦੇ ਵਿੱਚ ਗਿੱਲਾ ਸੁੱਕਾ ਕੂੜਾ ਇਕੱਠਾ ਕਰਨ ਲਈ ਅਤੇ ਨਾਲ ਹੀ ਸੀਵਰੇਜ ਦੀ ਸਫਾਈ ਕਰਨ ਲਈ ਤਕਰੀਬਨ 40 ਲੱਖ ਰੁਪਏ ਦੀਆਂ ਮਸ਼ੀਨਾਂ ਦਿੱਤੀਆਂ ਨੇ। ਤੇ ਉਹਨਾਂ ਕਿਹਾ ਕਿ ਸ਼ਹਿਰ ਦੇ ਵਿੱਚੋਂ ਕੂੜਾ ਕਰਕਟ ਇਕੱਠਾ ਕਰਨ ਲਈ ਹੋਰ ਵੀ ਛੋਟੀਆਂ ਗੱਡੀਆਂ ਦਿੱਤੀਆਂ ਜਾ ਰਹੀਆਂ ਨੇ। ਤੇ ਉਹਨਾਂ ਕਿਹਾ ਕਿ ਸਾਫ਼ ਸਫਾਈ ਦੇ ਮਾਮਲੇ ਦੇ ਵਿੱਚ ਦਿੜਬਾ ਪੰਜਾਬ ਭਰ ਦੇ ਵਿੱਚੋਂ ਇੱਕ ਨੰਬਰ ਤੇ ਆਏਗਾ। ਨਾਲ ਹੀ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਅਸੀਂ ਬਜਟ ਲੈ ਕੇ ਆ ਰਹੇ ਹਾਂ, ਸਿੱਖਿਆ ਤੇ ਸਿਹਤ ਨੂੰ ਮੁੱਖ ਰੱਖਿਆ ਜਾਵੇਗਾ। ਇਸ ਲਈ ਸਿੱਖਿਆ ਦੇ ਖੇਤਰ ਨੂੰ ਧਿਆਨ 'ਚ ਰੱਖਦੇ ਹੋਏ ਬਜਟ ਦੇ ਵਿੱਚ ਧਿਆਨ ਰੱਖਿਆ ਜਾ ਰਿਹਾ ਹੈ ਕਿ ਇੱਕ ਵੱਡਾ ਬਜਟ ਸਿੱਖਿਆ ਲਈ ਹੋਵੇਗਾ। ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਦਿੜਬਾ ਦੇ ਵਿੱਚ ਮਿਨੀ ਸੈਕਟਰੀਏਟ ਬਣ ਰਿਹਾ ਹੈ, ਜੂਨ ਮਹੀਨੇ ਦੇ ਵਿੱਚ ਤਿਆਰ ਹੋ ਜਾਵੇਗਾ, ਜਿਸ ਦੀ ਲਾਗਤ 10 ਕਰੋੜ ਰੁਪਏ ਦੇ ਕਰੀਬ ਆਈ ਹੈ। ਹੁਣ ਇੱਕੋ ਛੱਤ ਥੱਲੇ ਯਾਨੀ ਕਿ ਇੱਕੋ ਇਮਾਰਤ ਦੇ ਵਿੱਚ ਸਾਰੇ ਵਿਭਾਗਾਂ ਦੇ ਦਫ਼ਤਰ ਹੋਣਗੇ। ਲੋਕਾਂ ਨੂੰ ਕੰਮ ਕਰਾਉਣ ਲਈ ਦੂਰ ਨੇੜੇ ਜਾਣ ਲਈ ਖੱਜਲ ਖੁਆਰ ਨਹੀਂ ਹੋਣਾ ਪਵੇਗਾ। ਇਸ ਮੌਕੇ ਉਹਨਾਂ ਦਿੜਬਾ ਦੇ ਐਸਡੀਐਮ ਰਾਜੇਸ਼ ਕੁਮਾਰ ਸ਼ਰਮਾ, ਡੀਐਸਪੀ ਪ੍ਰਿਥਵੀ ਸਿੰਘ ਚੌਹਾਨ, ਕਾਰਜ ਸਾਧਕ ਅਫਸਰ ਚੰਦਰ ਤੋਂ ਇਲਾਵਾ ਆਮ ਆਦਮੀ ਪਾਰਟੀ ਦੇ ਵਰਕਰ ਵੀ ਮੌਜੂਦ ਸਨ। ਹੋਰ ਕੀ ਗੱਲਬਾਤ ਹੋਈ ਹੈ, ਆਓ ਸੁਣਾਉਂਦੇ ਹਾਂ ਪੂਰੀ ਖਬਰ।
ਨਗਰ ਪੰਚਾਇਤ ਕਮੇਟੀ ਦੇ ਵਿੱਚ ਪਹੁੰਚੇ ਹੈਗੇ ਹੋ, ਕੁਝ ਵਾਹਨ ਜਿਹੜੇ ਡਿਸਟ੍ਰੀਬਿਊਟ ਕੀਤੇ ਹੈਗੇ ਨੇ।
ਨਗਰ ਕੌਂਸਲ ਦਿੜਬਾ ਦੇ ਵਿੱਚ ਬਹੁਤ ਭਾਰੀ ਮੰਗ ਸੀ, ਕਿਉਂਕਿ ਜਿਹੜਾ ਕੂੜਾ ਕਰਕਟ ਸੀ ਉਹਨੂੰ ਇਕੱਠੇ ਕਰਨ ਲਈ ਕੋਈ ਜਿਹੜਾ ਹੈਗਾ ਸਾਡੇ ਕੋਲੇ ਵਹੀਕਲ ਨਹੀਂ ਸੀਗਾ। ਅੱਜ ਇੱਕ ਵਹੀਕਲ ਸਪੁਰਦ ਕੀਤਾ ਗਾ। ਸੋ ਆਉਣ ਵਾਲੇ ਸਮੇਂ 'ਚ ਪੰਜ ਹੋਰ ਵਹੀਕਲ ਜਿਹੜੇ ਨੇਗੇ ਉਹ ਨਗਰ ਕੌਂਸਲ ਦਿੜਬਾ ਨੂੰ ਦਿੱਤੇ ਜਾਣਗੇ। ਇਸੇ ਤਰ੍ਹਾਂ ਜਿਹੜੀ ਸੀਵਰੇਜ ਨੂੰ ਸਾਫ਼ ਕਰਨ ਲਈ ਮਸ਼ੀਨ ਆ, ਬਹੁਤ ਵੱਡੀ ਮਸ਼ੀਨ ਹੈਗੀ, ਲਗਭਗ 39 ਲੱਖ ਰੁਪਏ ਦੀ ਮਸ਼ੀਨ ਆਈ ਹੈਗੀ। ਸੋ ਇਹਦੇ ਆਉਣ ਵਾਲੇ ਸਮੇਂ 'ਚ ਇਹਦੇ ਨਾਲ ਜਿਹੜਾ ਇਹ ਹੋਊਗਾ ਕਿ ਸੀਵਰੇਜ ਦੀ ਜਿਹੜੀ ਸਮੱਸਿਆ ਆ ਗਈ, ਕਿਤੇ ਵੀ ਨਗਰ ਕੌਂਸਲ ਦਿੜਬਾ ਦੇ ਵਿੱਚ ਕੋਈ ਵੀ ਸਮੱਸਿਆ ਨਹੀਂ ਆਊਗੀ। ਸਾਰਾ ਸੀਵਰੇਜ ਜਿਹੜਾ ਉਹ ਅੱਛੇ ਤਰੀਕੇ ਦੇ ਨਾਲ, ਸਾਫ਼ ਤਰੀਕੇ ਦੇ ਨਾਲ ਹੋਊਗਾ ਔਰ ਦਿੜਬਾ ਜਿਹੜਾ ਹੈਗਾ ਮੈਂ ਸਮਝਦਾ ਪੰਜਾਬ ਦਾ ਸਭ ਤੋਂ ਸਾਫ਼ ਸੁਥਰਾ ਸ਼ਹਿਰ ਜਿਹੜਾ ਉਹ ਬਣਨ ਜਾ ਰਿਹਾ ਹੈਗਾ।
ਦਿੜਬਾ ਦੇ ਵਿੱਚ ਹੋਰ ਸਰ ਕੀ ਕੀ ਪ੍ਰੋਜੈਕਟਾਂ ਬਾਰੇ ਅੱਜ ਜਾਣਕਾਰੀ ਦਿੱਤੀ ਆ ਲੋਕਾਂ ਨੂੰ, ਕੀ ਕੁਝ ਜਿਹੜਾ ਹੈਗਾ ਤੁਸੀਂ ਦੱਸਿਆ ਵੀ ਕਿੰਨੇ ਲਾਗਤ ਨਾਲ ਪ੍ਰੋਜੈਕਟ ਜਿਹੜੇ ਚੱਲ ਰਹੇ ਨੇ ਦਿੜਬਾ ਸ਼ਹਿਰ 'ਚ?
ਲਗਭਗ 10 ਕਰੋੜ ਦੀ ਲਾਗਤ ਦੇ ਨਾਲ ਸਾਡਾ ਜਿਹੜਾ ਮਿਨੀ ਸੈਕਟਰੀਏਟ ਕਹਿ ਲਈਏ, ਸਾਡੇ ਐਸਡੀਐਮ ਸਾਹਿਬ ਦਾ ਦਫ਼ਤਰ ਕਹਿ ਲਈਏ, ਉਹ ਬਣ ਰਿਹਾ ਹੈਗਾ। ਸੋ ਉਹਦੇ ਵਿੱਚ ਸਾਡੇ ਐਸਡੀਐਮ ਸਾਹਿਬ ਦਾ ਦਫ਼ਤਰ, ਡੀਐਸਪੀ ਸਾਹਿਬ ਦਾ ਦਫ਼ਤਰ, ਇਸੇ ਤਰ੍ਹਾਂ ਸੀਡੀਪੀਓ, ਬੀਡੀਪੀਓ, ਤਹਿਸੀਲਦਾਰ, ਉਹ ਸਾਰੇ ਦਫ਼ਤਰ ਇੱਕੋ ਛੱਤ ਥੱਲੇ ਇਕੱਠੇ ਹੋਣਗੇ। ਸੋ ਮੈਂ ਸਮਝਦਾ ਬਹੁਤ ਵੱਡੀ ਡਿਮਾਂਡ ਸੀਗੀ ਸਾਰਿਆਂ ਨੂੰ। ਕਦੇ ਕਿਸੇ ਨੂੰ ਸਾਨੂੰ ਤੂਰ ਬੰਜਾਰੇ ਜਾਣਾ ਪੈਂਦਾ ਸੀ ਬੀਡੀਪੀਓ ਸਾਹਿਬ ਕੋਲੇ, ਤਹਿਸੀਲਦਾਰ ਸਾਹਿਬ ਕੋਲੇ ਦਿੜਬੇ ਆਉਣਾ ਪੈਂਦਾ ਸੀ ਔਰ ਸੀਡੀਪੀਓ ਸਾਹਿਬ ਕੋਲੇ ਮਰਦ ਖੇੜੇ ਜਾਣਾ ਪੈਂਦਾ ਸੀ। ਅਲੱਗ-ਅਲੱਗ ਦਫ਼ਤਰ ਸੀਗੇ ਔਰ ਐਸਡੀਐਮ ਸਾਹਿਬ ਜਿਹੜੇ ਸਾਡੇ ਡੀਐਸਪੀ ਸਾਹਿਬ ਨੇ, ਇਹਨਾਂ ਦਾ ਦਫ਼ਤਰ ਸੂਦਰ ਘਰਾਟ ਸੀਗਾ। ਉਹ ਸਾਰੇ ਦਫ਼ਤਰ ਜਿਹੜੇ ਨੇ ਇੱਕ ਛੱਤ ਥੱਲੇ ਇਕੱਠੇ ਹੋਣਗੇ। ਸੋ 10 ਕਰੋੜ ਦੀ ਲਾਗਤ ਦੇ ਨਾਲ ਸਾਡਾ ਕੰਪਲੈਕਸ ਬਣ ਰਿਹਾ ਹੈਗਾ, ਜਿਹੜਾ ਮੈਂ ਸਮਝਦਾ ਮਈ ਜਾਂ ਜੂਨ ਤੱਕ ਬਣ ਕੇ ਤਿਆਰ ਹੋ ਜਾਊਗਾ ਔਰ ਬਹੁਤ ਵੱਡੀ ਸਮੱਸਿਆ ਦਾ ਹੱਲ ਹੋਊਗਾ। ਇਸੇ ਤਰ੍ਹਾਂ ਇੱਕ ਇੰਡੋਰ ਸਟੇਡੀਅਮ ਖੇਡਾਂ ਵਾਸਤੇ, ਉਹਦੀ ਵੀ ਸਾਡੀ ਪ੍ਰਪੋਜ਼ਲ ਆ, ਉਹ ਲਗਭਗ ਤਿਆਰ ਆ ਗਈ, ਬੜੀ ਜਲਦੀ ਉਹਦਾ ਵੀ ਅਸੀਂ ਨੀਂਹ ਪੱਥਰ ਰੱਖਾਂਗੇ। ਇਸੇ ਤਰ੍ਹਾਂ ਜੇ ਮੈਂ ਗੱਲ ਕਰਾਂ ਕੌਰੀਆਂ ਵਾਲਾ ਸਾਡਾ ਸਿਵਲ ਹਸਪੀਟਲ ਆ, ਉਹਦੀ ਵੀ ਲਗਭਗ ਸਾਰਾ ਟੈਂਡਰ ਪ੍ਰਕਿਰਿਆ ਜਿਹੜੀ ਉਹ ਜਾਰੀ ਹੈਗੀ। ਥੋੜ੍ਹੇ ਦਿਨਾਂ ਤੱਕ ਟੈਂਡਰ ਪ੍ਰਕਿਰਿਆ ਪੂਰੀ ਹੋ ਜੂਗੀ। ਜਿੱਦਣ ਟੈਂਡਰ ਪ੍ਰਕਿਰਿਆ ਪੂਰੀ ਹੋ ਗਈ, ਉਸ ਤੋਂ ਬਾਅਦ ਉੱਥੋਂ ਵੀ ਇੱਕ ਬੜਾ ਅੱਛਾ ਸ਼ਾਨਦਾਰ ਜਿਹੜਾ ਹਸਪੀਟਲ ਆ, ਉਹ ਪਿੰਡ ਕੌਰੀਆਂ 'ਚ ਜਿਹੜਾ ਬਣੂਗਾ।
ਸਰ, ਜਿਸ ਤਰ੍ਹਾਂ ਹੈਗਾ ਜੀ ਐਜੂਕੇਸ਼ਨ ਨੂੰ ਲੈ ਕੇ ਜਿਹੜਾ ਹੈਗਾ ਤੁਸੀਂ ਬਹੁਤ ਸਾਰੀ ਚਰਚਾ ਵੀ ਕਰਦੇ ਹੋ ਸਰਕਾਰ ਦੇ ਵਿੱਚ, ਕੋਈ ਖਾਸ ਬਜਟ ਜਿਹੜਾ ਹੈਗਾ ਜੀ ਐਜੂਕੇਸ਼ਨ ਦੇ ਲਈ ਰੱਖਿਆ ਗਿਆ ਜੀ?
ਬਿਲਕੁਲ, ਬਜਟ ਜਿਹੜਾ ਹੁਣ ਆਉਣਾ ਗਾ, ਸਾਡੀ ਬਜਟ ਦੀ ਤਿਆਰੀ ਹੋ ਰਹੀ ਹੈਗੀ। ਸੋ ਬਿਲਕੁਲ ਇਸ ਵਾਰ ਫੇਰ ਵੀ ਜਿਹੜਾ ਬਜਟ ਜਿਹੜਾ ਅਸੀਂ ਉਹ ਵੀ ਜਿਹੜਾ ਐਜੂਕੇਸ਼ਨ ਨੂੰ ਧਿਆਨ 'ਚ ਰੱਖ ਕੇ ਬਣਾਵਾਂਗੇ। ਸਾਡਾ ਕਿਉਂਕਿ ਪ੍ਰਾਇਓਰਟੀ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਹੁੰ ਚੁੱਕਣ ਤੋਂ ਪਹਿਲਾਂ ਅਸੀਂ ਵਾਅਦਾ ਕੀਤਾ ਸੀ ਪੰਜਾਬ ਦੇ ਲੋਕਾਂ ਨਾਲ ਕਿ ਸਿਹਤ ਸਹੂਲਤਾਂ, ਸਿੱਖਿਆ ਸਹੂਲਤਾਂ ਜਿਹੜੀਆਂ ਨੇਗੀਆਂ, ਸਿੱਖਿਆ ਦੇ ਪ੍ਰਸਾਰ ਦਾ ਅਸੀਂ ਜ਼ਿਆਦਾ ਜ਼ੋਰ ਦੇਵਾਂਗੇ। ਸੋ ਸਾਰਾ ਜਿਹੜਾ ਫੋਕਸ ਇਸ ਤੇ ਰਹਿਣ ਵਾਲਾ।
ਕੁਛ ਜਿਹੜਾ ਹੈਗਾ ਜੀ ਸਟੂਡੈਂਟਾਂ ਦੀ ਮੰਗ ਵੀ ਹੈਗੀ ਹੈ ਕਿ ਸਾਡੇ ਕੋਰਸਾਂ ਦੇ ਲਈ ਕੋਈ ਦਿੜਬੇ ਇਲਾਕੇ ਦੇ ਵਿੱਚ ਕੋਈ ਖਾਸ ਪ੍ਰਬੰਧ ਵੀ ਕੀਤਾ ਜਾਵੇ ਜੀ ਕੋਈ ਕਾਲਜ ਦਾ।
ਬਿਲਕੁਲ ਜੀ, ਜਿੱਥੇ ਜਿੱਥੇ ਵੀ ਸਾਨੂੰ ਕੋਈ ਧਿਆਨ ਚ ਆ ਰਹੀ ਹੈ ਮੰਗ, ਅਸੀਂ ਸਾਰੀਆਂ ਮੰਗਾਂ ਨੂੰ ਬੜੇ ਅੱਛੇ ਤਰੀਕੇ ਦੇ ਨਾਲ ਠੀਕ ਕਰ ਰਹੇ ਹਾਂ।
ਇਹ ਸਰ ਸਾਡਾ ਹੈ ਜੀ ਜਿਹੜੇ ਲਗਭਗ 39 ਲੱਖ ਰੁਪਏ ਦਾ ਸਾਡੇ ਕੋਲ ਸਕਸ਼ਨ ਟੈਂਕਰ ਹੈਗਾ ਸਰ ਇਹ, ਤੇ 7 ਲੱਖ ਰੁਪਏ ਦਾ ਸਾਡੇ ਕੋਲ ਹੈਗਾ ਟਿੱਪਰ, ਜਿਹੜੇ ਕਿ ਡੋਰ ਟੂ ਡੋਰ ਕਲੈਕਸ਼ਨ ਵਾਸਤੇ ਆਇਆ ਕੂੜੇ ਵਾਸਤੇ। ਤੇ ਪੰਜ ਗੱਡੀਆਂ ਸਾਨੂੰ ਪੈਸੇ ਸਾਨੂੰ ਹੋਰ ਵੀ ਮਿਲ ਗਏ 40 ਲੱਖ ਰੁਪਈਆ। ਉਹਦੇ 'ਚ ਅਸੀਂ ਮਤਲਬ ਪੰਜ ਟਿੱਪਰ ਅਸੀਂ ਹੋਰ ਲੈਣੇ ਆ, ਜਿਹਦੇ ਨਾਲ ਕੀ ਹੈ ਘਰ ਤੋਂ ਘਰ ਸਾਰਾ ਕੂੜਾ ਉਠਾਇਆ ਜਾਊਗਾ। ਇਸ ਤਰ੍ਹਾਂ ਗੰਦਗੀ ਤੇ ਕਾਫੀ ਕੰਟਰੋਲ ਹੋ ਜਾਏਗਾ।
ਤੇ ਕਿੰਨਾ ਕੁ
ਇਹਦੇ ਨਾਲ ਬਹੁਤ ਫਾਇਦਾ ਹੋਣਾ ਜੀ। ਪਹਿਲੀ ਗੱਲ ਤਾਂ ਅਸੀਂ ਤੇ ਕੰਪਾਰਟਮੈਂਟ ਬਣਾਏ ਹੋਏ ਆ ਗੱਡੀ ਦੇ ਵਿੱਚ, ਗਿੱਲੇ ਕੂੜੇ ਵਾਸਤੇ ਵੱਖਰੇ ਤੇ ਸੁੱਕੇ ਕੂੜੇ ਵਾਸਤੇ ਵੱਖਰੇ, ਤਾਂ ਕਿ ਗਿੱਲੇ ਕੂੜੇ ਤੋਂ ਅਸੀਂ ਖਾਦ ਬਣਾ ਸਕੀਏ। ਸੁੱਕਾ ਕੂੜਾ ਜਿਹੜਾ ਹੈਗਾ ਸਾਡਾ MRF ਸਾਡਾ ਬਣਿਆ ਹੋਇਆ ਹੈਗਾ, ਇੱਕ ਇੱਕ MRF ਅਸੀਂ ਹੋਰ ਵੀ ਬਣਵਾ ਰਹੇ ਹਾਂ, ਤੇ ਉਹਦੇ 'ਚ ਸੁੱਕਾ ਕੂੜਾ ਸਾਰਾ ਉਹਦੇ 'ਚ ਮੈਨੇਜ ਕਰਕੇ ਰੱਖਿਆ ਜਾਵੇਗਾ, ਜਿਵੇਂ ਗੱਤਾ ਵੱਖਰਾ ਰੱਖਿਆ ਜਾਵੇਗਾ, ਕੱਚ ਵੱਖਰਾ, ਲੋਹਾ ਵੱਖਰਾ ਤੇ ਪਲਾਸਟਿਕ ਵੱਖਰਾ। ਤੇ ਇਸ ਤਰ੍ਹਾਂ ਕਰਕੇ ਜਿਹੜਾ ਗਿੱਲਾ ਕੂੜੇ ਦੀ ਖਾਦ ਬਣ ਜਾਇਆ ਕਰੇਗੀ। ਇਸ ਤਰ੍ਹਾਂ ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਇਹਨੂੰ ਮਤਲਬ ਕਿ ਗੰਦਗੀ ਜਿਹੜੀ ਹੈ ਸਾਰੀ ਸ਼ਹਿਰ ਦੀ ਖਤਮ ਕਰ ਦਈਏ, ਮਤਲਬ ਗਾਰਬੇਜ ਫ੍ਰੀ ਸਿਟੀ ਇਹਨੂੰ ਡਿਕਲੇਅਰ ਕਰ ਦਈਏ।
ਸਰ, ਬਹੁਤ ਸਾਰੀ ਜਗ੍ਹਾ ਤੇ ਹਜੇ ਵੀ ਕਈ ਜਗ੍ਹਾ ਤੇ ਕੂੜਾ ਜਿਹੜਾ ਹੈਗਾ ਬਾਹਰ ਸੁੱਟਿਆ ਜਾਂਦਾ ਜੀ, ਢੇਰ ਲੱਗੇ ਹੁੰਦੇ ਨੇ। ਕੀ ਲੱਗਦਾ ਕਿ ਕਰਮਚਾਰੀਆਂ ਦੀ ਘਾਟ ਹੈਗੀ ਹੈ ਜਾਂ ਕੋਈ?
ਨਹੀਂ, ਕੂੜਾ ਤਾਂ ਸਾਡਾ daily door to door collect ਹੋ ਰਿਹਾ ਹੈਗਾ, ਪਰੰਤੂ ਲੋਕਾਂ 'ਚ ਅਸੀਂ ਅਵੇਅਰ ਵੀ ਕਰ ਰਹੇ ਹਾਂ ਪਬਲਿਕ ਨੂੰ ਵੱਧ ਤੋਂ ਵੱਧ ਵੀ ਤੁਸੀਂ ਕੂੜਾ ਜਿਹੜਾ ਹੈ ਬਾਹਰ ਨਾ ਸੁੱਟੋ, ਸਾਡੇ ਕਰਮਚਾਰੀਆਂ ਨੂੰ ਦਿਓ, ਸਫਾਈ ਕਰਮਚਾਰੀ ਸਾਡੇ ਜਾਂਦੇ ਆ, ਗਿੱਲਾ ਉਹਨਾਂ ਨੂੰ ਵੱਖਰਾ ਦਿਓ ਤੇ ਸੁੱਕਾ ਵੱਖਰਾ ਦਿਓ। ਸਾਡੀ ਮੁਹਿੰਮ ਪੂਰੀ ਜਾਰੀ ਹੈ। ਮੇਰੇ motivators, community facilitator door to door ਜਾ ਕੇ ਵੀ ਸਮਝਾ ਰਹੇ ਹਾਂ ਅਸੀਂ ਪਬਲਿਕ ਨੂੰ। ਸਾਨੂੰ ਆਸ ਹੈ ਕਿ ਫਿਊਚਰ ਦੇ ਵਿੱਚ ਵੀ ਇਹ ਵੀ ਠੀਕ ਹੋ ਜਾਏਗਾ।
ਮੰਤਰੀ ਸਾਹਿਬ ਪਹੁੰਚੇ, ਕੋਈ ਉਹਨਾਂ ਨਾਲ ਵਿਸ਼ੇਸ਼ ਵੀ ਮੰਗ ਰੱਖੀ ਹੈ ਤੁਸੀਂ ਕਿ ਕਮੇਟੀ ਨੂੰ ਇਸ ਚੀਜ਼ ਦੀ ਜ਼ਰੂਰਤ ਹੈਗੀ?
ਤੇ ਹਾਂਜੀ, ਸਾਡੇ ਮੰਤਰੀ ਸਾਹਿਬ ਤੋਂ ਸਾਨੂੰ ਪਹਿਲਾਂ ਹੀ ਸਾਨੂੰ ਜੋ ਮੰਗਿਆ ਸੀ ਸਾਨੂੰ ਉਸ ਤੋਂ ਪਹਿਲਾਂ ਵੱਧ ਦੇ ਗਏ। ਸਾਨੂੰ ਤਾਂ ਮੰਗੇ ਬਲਕਿ ਤਿੰਨ ਸੀ, ਸਾਨੂੰ ਪੰਜ ਦੇਤੇ ਸਾਨੂੰ ਤਾਂ। ਹਾਂਜੀ, ਸਾਨੂੰ ਤਾਂ ਸਾਡੇ ਮਤਲਬ ਪੂਰੀ ਕੰਮ ਆਲਰੇਡੀ ਪਹਿਲਾਂ ਹੀ ਕੰਮ ਕਾਫੀ ਚੱਲ ਰਹੇ ਹੈ ਕੋਈ।
ਕੋਈ ਸਰ ਇਸ ਤਰ੍ਹਾਂ ਦੀ ਕੋਈ ਮਸ਼ੀਨਰੀ ਦੀ ਜ਼ਰੂਰਤ ਤੁਹਾਨੂੰ ਕਮੇਟੀ ਨੂੰ ਹੈ ਕਿ ਜਿਸ ਬਗੈਰ ਜਿਹੜਾ ਹੈਗਾ ਕਮੇਟੀ ਤੋਂ ਮੰਨ ਲਓ ਕੰਮ ਨਹੀਂ ਹੋ ਰਿਹਾ, ਜਾਂ ਉਸਦੀ ਡਿਮਾਂਡ ਹੈਗੀ ਹੈ ਤੁਹਾਡੀ?
ਨਹੀਂ, ਹੁਣ ਤਾਂ ਮਸ਼ੀਨ ਸਾਡੀ ਪੂਰੀ ਆ ਗਈ, ਜਿਹੜੀ ਮਾੜੀ ਮੋਟੀ ਕਮੀ ਪੇਸ਼ੀ ਰਹਿ ਗਈ ਉਹ ਅਸੀਂ ਟੈਂਡਰ ਲਗਾ ਰਹੇ ਹਾਂ।
ਸੰਗਰੂਰ ਤੋਂ ਗੁਲਜ਼ਾਰ ਮੱਲੀ ਦੀ ਰਿਪੋਰਟ।